ਜੀ ਸਰਪੰਚ ਮੰਨਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ ਸੇਵਾ ਕਾਂ ਦਾ ਮੌਕਾ ਦਿੱਤਾ ਮਾਣ ਬਖਸਿਆ ਸੋ ਕੀ ਕਹਿਣਾ ਚਾਹੋਗੇ ਕਿਵੇਂ ਦੇ ਅਸੀਂ ਸਰ ਮੈਂ ਸਰਪੰਚ ਬਣ ਤੋਂ ਪਹਿਲਾਂ ਮੈਂ ਸਤਰੀ ਜੋਬ ਕਰਦਾ ਸੀ టీਚਰ ਸੀ ਹੈਡ ਮਾਸਟਰ ਰਟਾਇਆ ਔਰ ਪਿੰਡ ਦੇ ਲੋਕਾਂ ਨੇ ਮਿਲਤੇ ਬੜੀ ਕਿਰਪਾ ਕੀਤੀ ਔਰ ਮੈਨੂੰ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਪਿੰਡ ਦਾ ਉਦਾਸ ਕਰੋ ਤੇ ਅਹੀਂ ਇਲੈਕਸ਼ਨ ਪਰਵਾਨੇ ਆ ਤੇ ਇਲੈਕਸ਼ਨ ਵਿੱਚ ਤੁਸੀਂ ਜਿਹੜਾ ਕੰਪਲੀਟ ਕਰਨਾ ਤੇ ਉਹ ਮੈਂ ਇਲੈਕਸ਼ਨ ਲੜਿਆ ਪਿੰਡ ਦੇ ਲੋਕਾਂ ਨੇ ਮੈਨੂੰ ਇਹ بڑے ਖੁੱਛੇ ਮਾਰਦਿਆਂ ਦੇ ਨਾਲ ਜਿੱਤ ਪ੍ਰਾਪਤ ਕਰਵਾਈ। ਔਰ ਪਿੰਡ ਦੇ ਲੋਕਾਂ ਨਾਲ ਮੈਂ ਵਾਅਦਾ ਵੀ ਕੀਤਾ ਸੀ ਔਰ ਕੋਈ ਮੋਟਿਵ ਰੱਖਿਆ ਸੀ ਵੀ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਮਿਣਾ ਕਿਸੇ ਤੇਲ ਪਾਲ ਤੋਂ। ਔਰ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਇਹ ਸਾਡੇ ਡਰੇਨੇਜ ਦੀ ਬੜੀ ਸਮੱਸਿਆ ਸੀ, ਗੰਦੇ ਪਾਣੀ ਦੀ ਨਿਕਾਸੀ ਦੀ। ਉਹਦੇ ਬਾਰੇ ਅਸੀਂ ਪ੍ਰਬੰਧ ਕੀਤਾ ਔਰ ਜਿਹੜਾ ਕਿ 15-20 ਸਾਲ ਤੋਂ ਡਿਜ਼ਰਟ ਕਰਿਆ ਸੀ। ਉਹ ਸਾਡਾ ਮਸਲਾ ਜਿਹੜਾ ਉਹ ਹੱਲ ਹੋ ਗਿਆ ਉਸ ਤੋਂ ਬਾਅਦ ਸਾਡੇ ਸਮਸ਼ਾਨ ਘਾਟ ਦੇ ਵਿੱਚ ਵੀ ਬੜਾ ਹਲਾਰਾ ਸੀ ਮਤਲਬ ਇੱਕ ਆਬੂਡ ਜ਼ਿਆਦਾ ਸੀ ਉਹ ਫਿਰ ਅਸੀਂ ਲੀਡ ਦੇ ਰੇਗਾ ਦੇ ਥਰੂ ਉਹਨਾਂ ਕੰਮ ਨੂੰ ਸਿਰੇ ਚੜਾਇਆ ਔਰ ਮੇਰੀ ਕੋਸ਼ਿਸ਼ ਇਹ ਵੀ ਸੀ ਕਿ ਪਿੰਡ ਦੀ ਜਿਹੜੀਆਂ ਲੇਡੀਜ਼ ਨੇ ਕਿਉਂਕਿ ਸਾਡਾ ਪਿੰਡ ਪਛੜਿਆ ਹੋਇਆ ਹੈ ਐਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ 90% ਲੋਕ ਔਰ ਉਹਨਾਂ ਲੇਡੀਜ਼ ਨੂੰ ਮੈਂ ਗਰੁੱਪ ਬਣਾ ਕੇ ਡਰੇਗਾ ਦੇ ਵਿੱਚ 10 15 15 ਦਿਨ ਦਾ ਐ ਰੋਜ਼ਗਾਰ ਪ੍ਰੋਵਾਈਡ ਕਰਵਾਇਆ ਤੇ ਲੇਡੀਜ਼ ਬੜੀਆਂ ਖੁਸ਼ ਨੇ ਉਸ ਤੋਂ ਅੱਗੇ ਆਡੀ ਪਲਾਨ ਹੈ ਕਿ ਸਾਡੇ ਪਿੰਡ ਵਿੱਚ कूड़े-ਕਟ ਦੀ ਬੜੀ ਸਮੱਸਿਆ ਹੈ ਉਹਦੇ ਵਾਸਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਆਪਾਂ ਸੋਲਿਡ ਵੇਸਟੇਜ ਬਣਾਈਏ ਬਈ ਇਹ ਕੋਈ ਇੱਕ ਚੇਰਾ ਪ੍ਰਬੰਧ ਕਰਕੇ ਤੇ ਪਿੰਡ ਦੇ ਲੋਕਾਂ ਕੋਲੋਂ ਥੋੜੇ 10 20 ਰੁਪਏ ਮਹੀਨੇ ਦੇ ਉਸ ਬੰਦੇ ਨੂੰ ਦਈਏ ਆਹ ਸਾਡੀ ਇਹ ਵੀ ਸੰਸਿਆ ਹਾਲ ਹੋ ਸਕਦੀ ਫਿਰ ਕਮਿਊਨਿਟੀ ਹਾਲ ਬਾਰੇ ਮੇਰੀ ਗੱਲ ਹੈ ਕਿਉਂਕਿ ਪਿੰਡ ਦੇ ਲੋਕੀ ਜਿਹੜੇ ਨੇ ਗਰੀਬ ਹੋਣ ਕਾਰਨ ਵੱਡੇ-ਵੱਡੇ ਪੈਸਿਆਂ ਦੇ ਵਿੱਚ ਜਾਂ ਛੋਟੇ-ਮੋਟੇ ਪੈਸਿਆਂ ਦੇ ਵਿੱਚ ਹੀ ਆਪਣੀਆਂ ਬੇਟੀਆਂ ਦਾ ਬੱਚਿਆਂ ਦਾ ਵਿਆਹ ਕਰਵਾਉਣ ਚ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ ਮਹਿੰਗੇ ਹੋਣ ਕਾਰਨ ਇਸ ਲਈ ਅਸੀਂ ਕੋਸ਼ਿਸ਼ ਕਰਦੇ ਆ ਕਿ ਸਾਡੇ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਜਿਹੜਾ ਆ ਉਹ ਇੱਕ ਤਿਆਰ ਹੋ ਜੇ ਤਾਂ ਜੋ ਸਾਡੇ ਪਿੰਡ ਦੀਆਂ ਬੱਚੀਆਂ ਦਾ ਬੱਚਿਆਂ ਦਾ ਆਸਾਨੀ ਦੇ ਨਾਲ ਮੈਰਿਜ ਵਗੈਰਾ ਜਾਂ ਹੋਰ ਛੋਟੇ-ਮੋਟੇ ਫੰਕਸ਼ਨ ਆ ਉਹ ਕਰਵਾਏ ਜਾਵੇ। ਬਾਕੀ ਸਾਡੇ ਵਾਟਰ ਸਪਲਾਈ ਦੀ ਬੜੀ ਸਮੱਸਿਆ ਹੈ। ਪਾਣੀ ਦਾ ਜਿਹੜਾ ਲੈਵਲ ਹੈ ਸਾਡੇ ਪਿੰਡ 20 25 ਫੋਟਾ ਉਹ ਪਾਣੀ ਪੀਣ ਯੋਗ ਨਹੀਂ ਹੈ। 10 ਸਾਲ ਤੋਂ ਲਟਕ ਰਿਆ ਸੀ ਵਾਟਰ ਸਪਲਾਈ ਦਾ ਜਿਹੜਾ ਸਾਡਾ ਕੰਮ। ਆਈ ਪਿੰਡ ਦੇ ਸਹਿਯੋਗ ਨਾਲ ਜਿਹੜਾ ਕਲੈਕਸ਼ਨ ਕਰਕੇ ਮਾਰਜਨ ਬਣੀ ਜਿਹੜੀ ਹੈ ਪਿੰਡ ਬਜਟ ਕੀਤੀ ਹੈ। ਔਰ ਦੇ ਨੇ 2 ਡੇਸ ਆਇਆ ਜਿਹੜਾ ਸਾਡਾ ਪ੍ਰੋਜੈਕਟ ਇਹ ਸ਼ੁਰੂ ਹੋਇਆ। ਉਸ ਤੋਂ ਲਾਵਾ ਸਾਡੇ ਪਿੰਡ ਦੇ ਵਿੱਚ ਆ ਬਿਜਲੀ ਦੀ ਸਮੱਸਿਆ ਸੀ। ਢੇਮਾ ਬਿਜਲੀਆਂ ਦੀਆਂ ਕਈਆਂ ਏਰੀਆ ਦੇ ਵਿੱਚ ਅਪਾ ਬਿਜਲੀ ਬੋਰਡ ਨਾਲ ਸੰਪਰਕ ਕਰਕੇ ਤੇ ਉਹ ਅਸੀਂ ট্রান্সਫਾਰਮਰ ਜਿਹੜਾ ਇੱਕ ਨਵਾਂ ਸੰction ਕਰਵਾ ਲਿਆ ਔਰ 2-3 ਦਿਨ ਦੇ ਵਿੱਚ ਹੀ ਉਹ ਰਸ ਫਾਰਮਰ ਸਾਡੇ ਲੱਗ ਜਾਏਗਾ ਇਹ ਵੀ ਸਾਡੀ ਜਿਹੜੀ ਹੈ ਸਵੱਸਿਆ ਹੱਲ ਹੋ ਜੇ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੀਆਂ ਘਰੇਲੂ ਬੀਬੀਆਂ ਨੇ ਘਰ ਵਿੱਚ ਕੰਮ ਕਰਨ ਵਾਲੀਆਂ ਨੇ ਉਹਨਾਂ ਨੂੰ ਕੋਈ ਛੋਟਾ ਮੋਟਾ ਰੋਜ਼ਗਾਰ ਮਿਲ ਜੇ ਜਿਸਾ ਪੈਕਿੰਗ ਦਾ ਹੋ ਗਿਆ ਜਾਂ ਹੋਰ ਸਿਲਾਈ ਦਾ ਹੋ ਗਿਆ ਤੇ ਤਾਂ ਜੋ ਉਹਨਾਂ ਦਾ ਕੋਈ ਹਜ਼ਾਰ 1500 ਮਹੀਨੇ ਦਾ ਬਣ ਜੇ ਤੇ ਉਹਨਾਂ ਦਾ ਜਿਹੜਾ ਆ ਪੱਕਾ ਸੋਪਾ ਹੋ ਜੇ ਤੇ ਘਰੇਲ ਦਾ ਜਿਹੜਾ ਕੰਮ ਹੈ ਘਰ ਬੈਠ ਕੇ ਕੀਤਾ ਜਾਏ ਤੇ ਉਹਨਾਂ ਦਾ ਜਿਹੜਾ ਉਹਨਾਂ ਨੂੰ ਰੋਜ਼ਗਾਰ ਮਿਲੇ ਤੇ ਉਹਨਾਂ ਦਾ ਜਿਹੜਾ ਘਰੇਲੂ ਸੋਈ ਵਗੈਰਾ ਥੋੜੀ ਬਹੁਤੀ ਚੱਲ ਸਕੇ। ਬਾਕੀ ਸਾਡਾ ਪਿੰਡ ਸ਼ਾਂਤਪੁਰ ਪਿੰਡ ਹੈ ਜੀ। ਔਰ ਮੈਂ ਬੜੇ ਫਕਰ ਨਾਲ ਕਹਿੰਨਾ ਔਰ ਲਿਖੇ ਵੀ ਦਿੱਤਾ ਪੁਛੇ ਜੀ ਕੋਈ ਰਿਪੋਰਟ ਮਿਲੀ ਮੰਮੀ ਹੈ ਪੁਲਿਸ ਸਟੇਸ਼ਨ ਵਾਲਿਆਂ ਨੇ। ਮੇਰਾ ਪਿੰਡ ਬਿਲਕੁਲ ਡਰਗ ਫਰੀ ਹੈ ਜੀ। ਇਥੇ ਕੋਈ ਬੰਦਾ ਡਰਗ ਨਹੀਂ ਕਰਦਾ ਲੈਂਦਾ ਔਰ ਨਾ ਹੀ ਅਸੀਂ ਕਿਹਾ ਨੂੰ ਐਰਾ ਗੈਰਾ ਬੰਦੇ ਨੂੰ ਪਿੰਡ ਦੇ ਵਿੱਚ ਵੜਨ ਦਿੰਦੇ ਆ ਆਪਾਂ ਉਹ ਕਹਦਾ ਇਸ ਕਮੇਟੀ ਬਣਾਈ ਦੀ ਆ ਔਰ ਲੋਕਾਂ ਨੂੰ ਇਹਦੇ ਬੁਰੇ ਪ੍ਰਭਾਵਾਂ ਮਾਰੇ ਜਨੂ ਕਰਵਾਉਂਦੇ ਰਹਿੰਦੇ ਆ ਤੇ ਲੋਕੀ ਇਸ ਪ੍ਰਤੀ ਸੁਚੇਤ ਨੇ ਬੱਚੇ ਜਿਹੜੇ ਨੇ ਸਾਡੇ ਪਿੰਡ ਦੇ ਉਹ ਪੜਾਈ ਵੱਲ ਉਹਨਾਂ ਦਾ ਜਦਾ ਰੋਜ਼ਾਨਾ ਪੜ੍ਹਨ ਲਿਖਣ ਵੱਲ ਕਿਡਾ ਵੱਲ ਜਿਦਾਂ ਕਿਡਾ ਨਿਕਾਲਾ ਕਿ ਇੱਕ ਵਾਰ ਮਨ ਯਾਦ ਹੋ ਰ ਆਗੀ ਵੀ ਜਿਹੜੇ ਫਲਾਈਂਗ ਸ਼ੇਕ ਮਿਲਦਾ ਸੀ ਸਿੰਘ ਸੀ ਉਹ ਸਾਡੇ ਪਿੰਡ ਦੇ ਜੁਆਈ ਸੀ ਪੁਰੇ ਸਾਡੇ ਪਿੰਡ ਦੀ ਕੁੜੀ ਨਿਰਮਲ ਸੈਣੀ ਉਹ ਇੰਡੀਅਨ ਬਾਲੀਵਾਲ ਟੀਮ ਦੀ ਕੈਪਟਨ ਵੀ ਰਹੀ ਹੈ। ਔਰ ਬੱਚਿਆਂ ਦਾ ਖੇਡਾਂ ਵਾਲ ਵੀ ਬੜਾ ਧਿਆਨ। ਸਾਡੀ ਇੱਕ ਜ਼ਮੀਨ ਦਾ ਡਿਸਪੂਟ ਚੱਲ ਰਿਹਾ ਹੈ। ਜਦੋਂ ਕਿ ਉਹ ਹੱਲ ਹੋ ਗਿਆ ਕੋਸ਼ਿਸ਼ ਹੈ ਆਸਮਾਨ ਦਾ ਕਿ ਜਲਦੀ ਹੱਲ ਹੋਏਗਾ। ਔਰ ਫਿਰ ਆਪਾਂ ਸਰਕਾਰ ਕੋਲੋਂ ਮੰਗ ਕਰਾਂਗੇ ਕਿ ਸਾਨੂੰ ਉੱਥੇ ਇੱਕ ਜਿਹੜਾ ਵਿਨੀ ਸਟੇਡੀਅਮ ਉਹ ਦਿੱਤਾ ਜਾਏ ਤਾਂ ਜੋ ਬੱਚੇ ਜਿਹੜੇ ਆ ਉੱਥੇ ਖੇਡ ਪੂਰ ਤਰ੍ਹਾਂ ਕਰਨ ਔਰ ਦੂਸਰਾ ਬਜ਼ੁਰਗਾਂ ਤੇ ਬੀਬੀਆਂ ਵਗੈਰਾ ਸਹਿਰ ਮੈਂ ਆ ਕਾਸਨਾਂ ਨਿੱਨੀ ਜਿੰਮੇਦਾਰੀ ਪ੍ਰਬੰਧ ਕਰਾਂਗੇ ਇਸ ਤਰ੍ਹਾਂ ਦੇ ਥੋੜੇ ਛੋਟੇ ਮੋਟੇ ਜਿਹੜੇ ਕੰਮ ਨੇ ਤੇ ਜਿਵੇਂ ਸਮੇਂ ਸਿਰ ਭੋਜਨ ਪਰ ਕੋਸ਼ਿਸ਼ ਆ ਕਿ ਪੂਰੀ ਹੈ ਕਿ ਉਹ ਮੋਏ ਭੋਜਨ ਕੇ ਹੋਣ ਦੇ ਵੀ ਜ਼ਰੂਰ ਤੇ ਉਹ ਸਾਡਾ ਪਿੰਡ ਲਈ ਦਾ ਨਾ ਕਾਫੀ ਬਤਸ ਹੋ ਜਾਏਗਾ ਸਰ ਥੈਂਕ ਯੂ ਸਬ ਪਿਛਲੀ ਪੰਚਾਇਤ ਲੋਕ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਵੋਇਸ ਨੂੰ ਪਹੁੰਚ ਗਏ ਸਰ ਪਹਿਲਾ ਕੰਮ ਹੈ ਤੇ ਇਹ ਹੈ ਕਿ ਸਾਡੇ ਜਿਹੜੀ ਮੇਨਸ ਸਮੱਸਿਆ ਸੀ ਉਹ ਸਾਡੀ ਹੀ ਡਰੇਨੇਜ ਦੀ ਪਾਣੀ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਸੀ ਔਰ ਮੈਂ ਨਹੀਂ ਕ੍ਰਿਟਿਸਿਮ ਕਰਨਾ ਜਾਂਦਾ ਪਰ ਮੈਂ ਤੁਹਾਨੂੰ ਇਹ ਇੱਕ ਗੱਲ ਤਾਂ ਜ਼ਰੂਰ ਕਹਾਂਗਾ ਜੇ ਦੇਵਾਰੇ ਧਿਆਨ ਦਿੱਤਾ ਗਿਆ ਹੁੰਦਾ ਤੇ ਇਹ ਹੱਲ ਹੋ ਸਕਦਾ ਸੀ ਉਹ ਅਸੀਂ ਹੱਲ ਕਰ ਦਿੱਤਾ ਜੀ ਵੀਦਨੇ 2 অর 3 ਮੰਥ ਦੇ ਵਿੱਚ ਉਹਨੂੰ ਹੱਲ ਕਰ ਦਿੱਤਾ ਲੋਕੀ ਇਸ ਗੱਲੋਂ ਬੜੇ ਖੁਸ਼ ਨੇ ਔਰ ਸੁਖੀ ਨੇ ਸੋਸਤ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇ ਦੇ ਪਿੰਡ ਦੀ ਐਜੂਕੇਸ਼ਨ ਦਾ ਬੱਚਿਆਂ ਦਾ ਬੜਾ ਰੁਝਾਨ ਆ ਸਰ ਐਜੂਕੇਸ਼ਨ ਵਾਲੇ ਉਹਨਾਂ ਨੂੰ ਮੋਟੀਵੇਟ ਵੀ ਕਰੀਦਾ ਗੈਡ ਵੀ ਕਰੀਦਾ ਔਰ ਪਿੰਡ ਦੇ ਮੈਂ ਪਹਿਲਾਂ ਹੀ ਗੱਲ ਕੀਤੀ ਦੱਸੀ ਹੈ ਤੁਹਾਨੂੰ ਕਿ 90% ਐਸਟੀ ਜਮਿ ਕਮਿਊਨਿਟੀ ਨੂੰ ਬਲੋਂਗ ਕਰਦੇ ਨੇ ਔਰ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਰਸੀਆਂ ਦੀ ਬਾਹਨ ਵਟ ਕੇ ਪੱਥਰ ਤੋੜ ਕੇ ਗੁਜ਼ਾਰਾ ਕਰਦੇ ਸੀ ਜਦੋਂ ਕਿ ਹੁਣ ਪਿੰਡ ਦੇ ਲੋਕੀ ਕਾਫੀ ਐਜੂਕੇਸ਼ਨ ਦੇ ਵਿੱਚ ਐਡਵਾਂਸ ਨੇ ਤੀਸਰਾ ਸਾਡੇ ਪਿੰਡ ਦੇ ਡਾਕਟਰ ਵੀ ਨੇ ਇੰਜੀਨੀਅਰ ਵੀ ਨੇ ਮੇਰੇ ਚਾਚਾ ਜੀ ਕੋਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਡਿਪਟੀ ਸੈਕਟਰੀ ਵੀ ਰਹੇ ਨੇ ਮੇਰਾ ਬੇਟਾ ਆਪ ਔਰ ਯੂਪੀਐਸਸੀ ਦੀ ਪ੍ਰੈਪਰੇਸ਼ਨ ਕਰ ਰਿਹਾ ਔਰ ਬਾਕੀ ਬੱਚੇ ਨੂੰ ਵੀ ਮੈਂ ਮੋਟੀਵੇਟ ਕਰ ਦਿਆ ਕਿ ਤੁਸੀਂ ਵੀ ਪੜੋ ਔਰ ਅੱਗੇ ਵਧੋ ਵਿਦਿਅਨ ਦਾ ਨਾ ਅਰੋਚਨ ਕਰੋ ਪੇਰੈਂਟਸ ਦਾ ਨਾ ਅਰੋਚਨ ਕਰੋ ਅਕੱਛੇ ਕੁਠੇ ਨੰਨਾਂ ਕੰਪਨੀਆਂ ਦੇ ਨਵੇਂ ਹੌਂਸ ਬਲਾਈ ਕੀਤੇ ਗਏ ਆਪਜੀ ਦੇ ਪਿੱਟ ਵਿੱਚ ਕਿੰਨੇ ਕਿੱਤੇ ਬੰਦੇ ਨਾਲ ਕਿੰਨੇ ਨਵੇਂ ਹੌਂਸ ਬਲਾਈ ਹਾਂ ਸਰ ਮੈਂ ਇਹ ਯੂ ਡੋਟ ਹੈਵ ਪਿਛਲੇ 2 ਮਹੀਨੇ ਬਾਅਦ ਪਹਿਲਾਂ ਆਹੀ ਸਕੀਮ ਹੈ ਗੜੀ ਕਿ ਸੱਚੇ ਮਕਾਨਾਂ ਵਾਸਤੇ ਔਰ ਮੈਂ ਜਿਹੜਾ ਡਿਜ਼ਰਵ ਕਰਦਾ ਉਹ ਕਿਸੇ ਵੀ ਪਾਰਟੀ ਦਾ ਕਿਸੇ ਵੀ ਕਮਿਊਨਿਟੀ ਦਾ ਉਹ ਮੈਂ ਸਾਰੇ ਇਹਦੇ ਕਰਕੇ ਅਪਲਾਈ ਕਰ ਤੋ ਘੱਟ ਮੈਂ 15 20 ਦੇ ਵਿੱਚ ਵਿੱਚ ਜਿਹੜੇ ਫਾਰਮ ਅਪਲਾਈ ਕਰ ਦਿੱਤੇ ਨੇ ਜੋ ਦੰਨਸਿਆਹ ਬਰੋਤ 50 ਸਰਦਾਨੇ ਵਿੱਚ ਨਹੀਂ ਸੜੀ ਆ ਵੀ ਨਾ ਪਹੁੰਚਿਆ ਸੋ ਕਿਵੇਂ ਦੇਖਦੇ ਹੋ ਕੀ ਲੱਗਦਾ ਤੁਹਾਨੂੰ ਇਹ ਸਰ ਮੈਂ ਤੁਹਾਨੂੰ ਪਹਿਲਾਂ ਹੀ ਇਹਦੇ ਬਾਰੇ ਵਿਸਤਾਰ ਨਾਲ ਦੱਸੂਗਾ ਕਿ ਤੁਹਾਨੂੰ ਮੇਰੇ ਪਿੰਡ ਨਾਲ ਸੰਬੰਧ ਹੈ ਇੱਥੇ ਮਤਲਬ ਜੀ ਡਰਗ ਫਰੀ ਫੈਪੋਸੀਟ ਨਹੀਂ ਤੇ ਨਾ ਔਰ ਇਸ ਨਾਲ ਕੋਈ ਗੱਲ ਨਹੀਂ ਹੈ ਹਾਂ ਮੰਤਰੀ ਸਾਹਿਬ ਵੀ ਆਏ ਤੇ ਇਸ ਵਾਰ ਇਹ ਫੰਕਸ਼ਨ ਵਿੱਚ ਪੈਂਦੇ ਵਿੱਚ ਕੀਤਾ ਜੀ ਉੱਥੇ ਮੈਂ ਇਹ ਗੱਲ ਡਿਕਲੇਅਰ ਕੀਤੀ ਸੀ ਪਰ ਇਹਦਾ ਅਸਰ ਜਿਹੜਾ ਹੈ ਨਾ ਉਹ ਬਹੁਤ ਜਿਆਦਾ ਅੱਛਾ ਪੈ ਰਿਹਾ ਪੰਜਾਬ ਦੇ ਵਿੱਚ ਔਰ ਜਿਸ ਤਰ੍ਹਾਂ ਇਹ ਨਿਊਜ਼ ਦੇ ਵਿੱਚ ਪੜਨੇ ਆ ਲੋਕਾਂ ਨੂੰ ਮੈਨੂੰ ਕਾਫੀ ਲੱਗਦਾ ਹੈ ਕਿ ਇਹ ਤੇ ਠੱਲ ਪਈ ਹੈ ਔਰ ਸਰਕਾਰ ਨੂੰ ਹੋਰ ਚਾਹੀਦਾ ਇਹਨੂੰ ਇਸ ਦੇ ਤੇ ਸਤੰਜਾ ਹਾਸਤੇ ਰੱਖਣਾ ਚਾਹੀਦਾ ਮੀਂਹ ਹੈ ਬਾਰਡਰ ਸਟੇਟ ਇਹਦੇ ਵਿੱਚ ਸਰਕਾਰ ਦਾ ਸੈਂਟਰ ਸਰਕਾਰ ਦਾ ਵੀ ਯੋਗਦਾਨ ਦੀ ਲੋੜ ਹੈ ਤਾਂ ਜੋ ਬਾਰਡਰ ਦੇ ਵਿੱਚ ਜਿਹੜਾ ਨਸ਼ਾ ਸਪਲਾਈ ਹੋ ਰਿਹਾ ਉਹਨੂੰ ਹਲ ਪਾਈ ਜਾ ਸਕੀ ਤੇ ਪੰਜਾਬ ਦੇ ਵਿੱਚ ਚੀਜ਼ ਘਟ ਰੋ ਹੋਏ। ਹਮਰੇ ਗਾਦੇ ਵਿੱਚ ਜਿਹੜੇ ਜੋ ਬਲੋਕ ਹੁੰਦੇ ਆ ਉਹਨਾਂ ਨੂੰ ਜਗਾ ਨਹੀਂ ਕਰਨਾ ਜਾਂ ਨਜਾਇਜ਼ ਨਾ ਪਾਈ ਜਾਂਦੇ। ਆਪਸੋ ਸੁਣਦੇ ਸੁਣਾਂ। ਪਰ ਤੁਹਾਡੀ ਗੱਲ ਤੇ ਕਿਵੇਂ ਦੇਖਦੇ? ਨਜਾਇਜ਼ ਪਲਾਂ ਨਹੀਂ ਪਾਣੇ ਚਾਹੀਦੇ ਜੀ। ਪਹਿਲਾਂ ਦੇਖਿਆ ਜੀ ਜੋ ਅਸੀਂ ਸੁਣਿਆ ਪੀਵ ਮੱਲੇ ਦੇ ਜੋ ਸਰਪੰਚ ਆਂਦੇ ਆ ਉਹਨਾਂ ਦੇ ਚੇਤੇ ਆ ਜੀ। ਉਹਨਾਂ ਦੇ ਨਾਂ ਵਗੈਰਾ ਪਾ ਦਿੰਦੇ ਸੀ ਤੇ ਕੰਮ-ਕਮ ਨਹੀਂ ਕਰਦੇ ਕਿਸ ਤਰ੍ਹਾਂ ਡਿਸਟਮੈਂਟ ਕਰਦੇ ਇਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ ਪਰ ਮੋਰ ਮੈਂ ਜਿਹੜੇ ਡਿਜ਼ਰਵਿੰਗ ਨੇ ਜਿਹਨਾਂ ਨੂੰ ਲੋੜ ਹੈ ਕੰਮ ਕਰਨ ਦੇ ਚਾਹਵਾਨ ਨੇ ਉਹਨਾਂ ਦੇ ਨਾਂ ਹੀ ਪਾ ਰਿਆਂ ਔਰ ਉਹਨਾਂ ਨੂੰ ਰੋਜ਼ਗਾਰ ਦੇਣ ਦੀ ਕੋਸ਼ਿਸ਼ ਕਰਦੇ ਸਭ ਕਿਲਾ ਤੁਸੀਂ ਪਹਿਲਾਂ ਦੇ ਦੌਰ ਤੇ ਹੁਣ ਪਿੰਡ ਵਿੱਚ ਲੋੜੀ ਦਾ ਕੰਮ ਕਰਾਉਣਾ ਜ਼ਿਆਦਾ ਹੈ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ ਅਗਲੀ ਮੇਰਾ ਪਲਾਨ ਇਹ ਹੈ ਇਹ ਗੰਦੇ ਪਾਣੀ ਵਾਲਾ ਤੇ ਹੋ ਗਿਆ ਪਿੰਡ ਦੇ ਵਿੱਚ ਪਲੇ ਗਰਾਉਂਡ ਜੀ ਸਾਡੀ ਡਿਮਾਂਡ ਬੜੀ ਜ਼ਬਰਦਸਤ ਹੈ ਔਰ ਪਲੇ ਗਰਾਉਂਡ ਬਣਾਉਣਾ ਹੈ ਦੂਸਰਾ ਬਿਜਲੀ ਦੀ ਸਮੱਸਿਆ ਉਹ ਮੈਂ ਪਹਿਲਾਂ ਹੀ ਰਿਪੋਰਟ ਕਰ ਦਿੱਤਾ ਸੀ ਇਹ ਕਾਹ ਦਾ ট্রান্সਫਾਰਮਰ ਜਿਹੜਾ ਹੈ ਵਿਦਿਨਿਕੂ ਡੇਸ ਆਪਾਂ ਇਹਨੂੰ ਇੰਸਟਾਲ ਕਰ ਲਾਂਗੇ ਕਮਿਊਨਿਟੀ ਹਾਲ ਬਣੇ ਹੈ ਕੋਸ਼ਿਸ਼ ਕਿ ਕਮਿਊਨਿਟੀ ਹਾਲ ਨਹੀਂ ਬਣਾਣਾ ਤਾਂ ਜੋ ਆਪਣੇ ਲੋਕੀ ਨੇ ਪਿੰਡ ਦੇ ਲੋਕੀ ਆਪਣੇ ਬੱਚੀਆਂ ਬੱਚਿਆਂ ਦਾ ਵਿਆਹ ਕਰ ਸਕਣ ਛੋਟੇ ਮੋਟੇ ਫੰਕਸ਼ਨ ਕਰ ਸਕਣ ਕੁਟਰ ਸਪਲਾਈ ਦੀ ਸਮੱਸਿਆ ਉਹ ਵੀ ਆਪਾਂ ਕੋਸ਼ਿਸ਼ ਕਰਦੇ ਆਂ ਔਰ ਤਿੰਨ ਚਾਰ ਇੰਪੋਰਟੈਂਟ ਕੰਮ ਨੇ ਔਰ ਬੇਸਿਕ ਕੰਮ ਨੇ ਔਰ ਮੈਡੀਕਲ ਕੰਮ ਨੇ ਇਹ ਅਹੀਂ ਕੰਪਲੀਟ ਕਰਾਂਗੇ ਜਰੂਰ ਸੱਪਣ ਦੇ ਲੋਕਾਂ ਸੇਵਾਦਾਨ ਦਾ ਮੌਕਾ ਦਿੱਤਾ ਮਾਨਵਕ ਸੇਵਾ ਤੋਂ ਦੇ ਸੇਵਾ ਤੋਂ ਸੰਪਤੀਆ ਤਾਸ ਦਿੱਤੀ ਉਹ ਮੈਸੇਜ ਕੀ ਦੇਣਾ ਚਾਹੋ ਤੁਹਾਡਾ ਪਿੰਡ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਕਿ ਕਤੇ ਪਿੰਡ ਦੇ ਵਿੱਚ ਸੁਖ શાંતੀ ਬਣਾ ਕੇ ਰੱਖਣੀ ਹੈ ਕੋਈ ਵੀ ਸਵਛਾਦੀ ਹੈ ਪਿੰਡ ਦੀ ਆਪਾਂ ਸਾਰੇ ਇਕੱਠੇ ਹੋ ਕੇ ਬੈਠ ਕੇ ਇੱਕ ਥਾਂ ਪੰਚਾਇਤ ਕਰ ਜਾਂ ਕਿਸੇ ਵੀ ਉੱਤੇ ਡਿਸਕਸ ਕਰੀਏ ਵਿਚਾਰ ਕਰੀਏ ਉਹਦਾ ਕਿਸ ਤਰ੍ਹਾਂ ਕੀ ਸੋਲੂਸ਼ਨ ਆ ਉਹਨੂੰ ਅਸੀਂ ਕੱਢੀਏ ਜੇ ਕਿ ਇਹ ਦੇ ਬੱਚੇ ਇੱਕ ਮੈਂ ਪਿੰਡ ਦੇ ਵਿੱਚ ਫੰਡ ਕ੍ਰੀਏਟ ਕਰ ਰਿਹਾ ਬਣਾਇਆ ਕਿ ਗਰੁੱਪ ਬਣਾ ਰਿਹਾ ਬਣਾ ਰਿਆਂ ਜਿਹਦੇ ਵਿੱਚ ਵੀ ਕਿ ਅਹ ਥੋੜੀ ਬਤੀ ਅਸੀਂ ਕਲੈਕਸ਼ਨ ਕਰਾਂਗੇ ਬਾਕੀਆ ਜਿਹੜੇ ਸਾਡੇ ਬਾਹਰ ਲੋਕਲੇ ਵਗੈਰਾ ਕਰਦੇ ਨੇ ਉਹਨਾਂ ਦੀ ਵੀ ਹੈਲਪ ਲਵਾਂਗੇ ਆਪਾਂ ਆਪ ਵੀ ਸਹਿਯੋਗ ਕਰਾਂਗੇ ਜੇ ਬੰਦੇ ਨੂੰ કે ਬੱਚੇ ਨੂੰ ਕੋਈ ਪੜ੍ਹਾਈ ਦੇ ਵਿੱਚ ਸਮੱਸਿਆ ਆ ਰਹੀ ਹੈ ਫਾਈਨੈਂਸ਼ੀਅਲ ਉਹਦੀ ਮਦਦ ਕਰਾਂਗੇ ਔਰ ਕੋਈ ਬਿਮਾਰ ਪਾਇਦਾ ਕੋਈ ਉਹਨੂੰ ਪੈਸੇ ਦਾ ਪ੍ਰਬੰਧ ਨਹੀਂ ਹੈ ਉਹਦੀ ਜਿੰਨੀ ਹੋ ਸਕੇ ਆਈ ਉਹਨਾਂ ਦੀ ਵੀ ਪੁਨਰੀ ਮਦਦ ਕਰਾਂਗੇ ਤਾਂ ਜੋ ਇਹਨਾਂ ਦਾ ਜਿਹੜਾ ਜੀਵਨ ਆ ਉਹ ਸੁਖੀ ਹੋਵੇ